ਆਲੀਆ ਭੱਟ ਨਾਂ ਦੀ ਇੱਕ ਐਕਟਰਸ ਆ ਬਾਲੀਵੁੱਡ ਦੀ, ਤੇ ਆ ਕਪਿਲ ਸ਼ਰਮਾ ਕਮੇਡੀ ਸ਼ੋਅ ਦੇ ਵਿੱਚ ਗਈ ਤੇ ਉਹਨੂੰ ਉੱਥੇ ਕੌਫੀ ਦਿੱਤੀ ਤੇ ਵਿੱਚ ਖੰਡ ਪਾ ਦਿੱਤੀ ਗਈ ਤੇ ਉਹਨੇ ਕਿੰਨਾ ਰੌਲਾ ਪਾਇਆ ਵੀ ਇਹ ਖੰਡ ਨਹੀਂ
ये क्या है आलिया? सबसे
Black tea.
ਪਾਉਣੀ ਸੀ, ਸ਼ੂਗਰ ਐਡ ਕਿਉਂ ਕੀਤੀ।
बाद में लास्ट में आई तुम्हारी चीज कोई।
हाँ, क्योंकि मैं कॉफी नहीं पी सकती।
ਆਹ ਵੀਡੀਓ ਦੇਖੋ ਤੁਸੀਂ,
तो रेड टी, ब्लैक टी,
इसमें शुगर डाला है?
थोड़ा सा डाल।
नहीं, सॉरी।
ये देखो, इतना पैसा कमा रही है पर ये शुगर भी नहीं खा सकती।
ਦੇਖੋ ਆਪਦੇ ਮੂੰਹੋਂ ਕਹਿ ਰਹੀ ਹੈ ਵੀ ਜਿਹੜੀ ਖੰਡ ਆ, ਸ਼ੂਗਰ ਆ, ਉਹ ਨਹੀਂ ਖਾਣੀ ਚਾਹੀਦੀ, ਉਹ ਸਿਹਤ ਚੰਗੀ ਨਹੀਂ ਹੈਗੀ, ਸਿਹਤ ਲਈ ਉਹ ਮਤਲਬ ਬਹੁਤ ਜ਼ਿਆਦਾ ਨੁਕਸਾਨਦੇਹ ਹੈ।
अच्छा नहीं है शुगर।
ਅਤੇ ਆਪਾਂ ਨੂੰ ਇਹ ਚੀਜ਼ ਸਮਝ ਨਹੀਂ ਆਉਂਦੀ, ਆਪਾਂ ਤਾਂ ਹੀ ਪਿੱਛੇ ਹਾਂ। ਆਪਾਂ ਜਿੰਨੇ ਵਾਰੀ ਵੀ ਚਾਹ ਬਣਦੀ ਹੈ, ਚੱਲ ਵੀ ਖੰਡ ਪਾਈ, ਖੰਡ ਪਾਈ। ਖੰਡ ਆਪਣੀ ਸਿਹਤ ਵਾਸਤੇ ਇੱਕ ਜ਼ਹਿਰ ਆ, ਤੁਸੀਂ ਖਾਈ ਜਾਂਦੇ ਹੋ। ਇਹ ਲੋਕ ਦੇਖੋ, ਦੂਜੇ ਬੰਨੇ ਕੀ ਹੈ, ਇਹ ਲੋਕਾਂ ਦਾ ਸਿਰਫ ਮਸ ਜਿਹੜਾ ਮਸਲਾ ਉਹ ਸਿਰਫ ਪੈਸਾ ਆ। ਦੇਖੋ, ਦੂਜੇ ਬੰਨੇ ਸ਼ੂਗਰ ਦੀ ਐਡ ਕਰਦੀ ਹੈ। ਆਹ ਫਰੂਟੀ ਜਿਹੜੀ ਇਹ ਪੀ ਰਹੀ ਆ, ਕੋਲਡ ਡਰਿੰਕ ਪੀਂਦੇ ਆ, ਇਹਦੇ ਵਿੱਚ ਕਿੰਨੀ ਜ਼ਿਆਦਾ ਸ਼ੂਗਰ ਹੁੰਦੀ ਹੈ। ਅਤੇ ਆਪਾਂ ਇਸ ਚੀਜ਼ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਾਂ ਇਹਨਾਂ ਨੂੰ ਫੋਲੋ ਕਰਦੇ ਹਾਂ ਅਤੇ ਇਹ ਆਪਾਂ ਸਟੇਟਸ ਸਿੰਬਲ ਸਮਝਣ ਲੱਗ ਜਾਂਦੇ ਹਾਂ ਵੀ ਇਹਨਾਂ ਨੇ ਆ ਫਰੂਟੀ ਦੀ ਐਡ ਕੀਤੀ ਅਤੇ ਆਪਾਂ ਵੀ ਉਵੇਂ ਆਪਾਂ ਨੂੰ ਦਿਖਾ ਕੇ ਅਤੇ ਆਪਾਂ ਵੀ ਇਸ ਚੀਜ਼ ਨੂੰ ਯੂਜ਼ ਕਰਦੇ, ਅਤੇ ਜਿਹੜੀ ਆਪਣੀ ਸਿਹਤ ਲਈ ਇੱਕ ਜ਼ਹਿਰ ਦਾ ਕੰਮ ਕਰਦੀ ਹੈ।
ओ, मेरी फ्रूटी शेयर करूं या ना करूं? शेयर करूं या ना करूं?
ਅਤੇ ਆਹ ਦੇਖੋ, ਚਾਕਲੇਟ ਦੀ ਵੀ ਐਡ ਕਰੀ ਜਾਂਦੀ ਹੈ।
शेयर करूं।
ਅਤੇ ਇਹ ਜਿਹੜੀਆਂ ਆਪ ਇਹ ਲੋਕ ਇੰਨੇ ਜ਼ਿਆਦਾ ਸੈਂਸੀਟਿਵ ਆ ਨਾ, ਆਪ ਬਿਲਕੁਲ ਵੀ ਸ਼ੂਗਰ ਮੂੰਹ 'ਤੇ ਨਹੀਂ ਧਰਦੇ ਅਤੇ ਆਪਣੇ ਲੋਕਾਂ ਵਾਸਤੇ ਇਹ ਐਡ ਕਰਦੇ ਅਤੇ ਆਪਾਂ ਨੂੰ ਬੇਵਕੂਫ ਬਣਾਉਂਦੇ ਆ ਅਤੇ ਆਪਾਂ ਬੇਵਕੂਫ ਬਣਦੇ ਹਾਂ।
चल पर्क निकाल। हल्के फुल्के वेफर पे एक्स्ट्रा चॉकलेटी मस्ती। भैया, जरा वो टॉप दिखाना प्लीज।
ਅਤੇ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਲੰਮੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਆਪਦੀ ਜ਼ਿੰਦਗੀ 'ਚੋਂ ਬਾਹਰ ਕੱਢ ਦਿਓ, ਜੇ ਤੁਸੀਂ ਤੰਦਰੁਸਤ ਰਹਿਣਾ। ਜੇ ਤੁਸੀਂ ਚਾਹੁੰਦੇ ਹੋ ਵੀ ਲੰਮੀ ਜ਼ਿੰਦਗੀ ਜੀਣੀ ਹੈ ਤਾਂ ਖੰਡ ਨੂੰ, ਮਿੱਠੇ ਨੂੰ ਆਪਦੀ ਜ਼ਿੰਦਗੀ 'ਚੋਂ ਬਾਹਰ ਕੱਢ ਦਿਓ, ਨਹੀਂ ਤਾਂ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਖਰਾਬ ਹੋ ਸਕਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਅਤੇ ਪੇਜ ਨੂੰ ਫੋਲੋ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।